स्कूल में है।
ਹਾਂ, ਸਾਰੇ ਖੁੱਲੀ ਲੈਣ
ਗੋਇਲ ਜੀ ਦਾ ਪਿੰਡ ਵਿੱਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਚਾਇਤ ਵੱਲੋਂ, ਜਿਹੜਾ ਕਿ ਆਪਣੀ ਫਿਰਨੀ ਦਾ ਕੰਮ ਸ਼ੁਰੂ ਹੋ ਗਿਆ ਨੀਂਹ ਪੱਥਰ ਰੱਖਣ ਤੇ। ਦੁਬਾਰਾ ਫੇਰ ਪੰਚਾਇਤ ਵੱਲੋਂ ਤੇ ਸਮੂਹ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਬੋਲ ਰਹੇ ਨੇ ਜੀ, ਬਹੁਤ ਬਹੁਤ ਧੰਨਵਾਦ।
ਸਾਰੇ ਹੀ ਆਪਣੇ ਨਗਰ ਨਿਵਾਸੀ, ਪਾਰਟੀ ਦੇ ਆਗੂ ਸਾਹਿਬਾਨ, ਅੱਜ ਜਿਹੜੀ ਬੁਸ਼ਹਿਰੇ ਪਿੰਡ ਦੀ ਫਿਰਨੀ ਦੀ ਗੱਲ ਸੀ, ਕਈ ਵਾਰੀ ਮੈਨੂੰ ਸਾਰੇ ਸਾਥੀਆਂ ਨੇ ਕਿਹਾ ਕਿ ਫਿਰਨੀ ਦਾ ਬਹੁਤ ਬੁਰਾ ਹਾਲ ਆ, ਪਰ ਹੈ ਵੀ ਸੀ। ਸੋ ਅੱਜ ਇਹ ਫਿਰਨੀ ਦਾ ਕੰਮ ਹੈ ਜਿਹੜਾ, ਉਹਦਾ ਨੀਂਹ ਪੱਥਰ ਰੱਖਿਆ ਤੇ ਦੀਵਾਲੀ ਤੋਂ ਅਗਲੇ ਦਿਨ ਹੈ ਜਿਹੜਾ ਇਹ ਕੰਮ ਸ਼ੁਰੂ ਹੋ ਜਾਣਾ। ਇਹ ਸਵਾ ਦੋ ਕਿਲੋਮੀਟਰ ਕਰੀਬ ਹੈਗਾ ਇਹ, ਤੇ ਬਹੱਤਰ ਲੱਖ ਰੁਪਈਆ ਜਿਹੜਾ ਇਹਤੇ ਲੱਗਣਾ। ਸੋ ਇਹਦੇ ਨਾਲ ਸਾਰੇ ਪਿੰਡ ਦਾ ਜਿਹੜਾ ਆਲਾ ਦੁਆਲਾ ਹੈ ਉਹ ਸਾਰਾ ਠੀਕ ਹੋ ਜਾਏਗਾ। ਸੋ ਇਸ ਦੀ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ। ਤੇ ਬਾਕੀ ਹੋਰ ਵੀ ਜਿਹੜੇ ਕੰਮਕਾਰ ਆਪਣੇ ਰਹਿੰਦੇ ਨੇ ਉਹ ਸਟੈਪ ਬਾਈ ਸਟੈਪ ਚੱਲੀ ਜਾ ਰਹੇ ਨੇ। ਜਿਵੇਂ ਜਿਵੇਂ ਕੋਈ ਸਾਧਨ ਬਣੀ ਜਾਂਦੇ ਨੇ ਉਸੇ ਤਰੀਕੇ ਦੇ ਨਾਲ ਆਪਾਂ ਸਾਰੇ ਕੰਮ ਕਰੀ ਜਾ ਰਹੇ ਹਾਂ। ਤੇ ਇਸ ਤੋਂ ਬਾਅਦ ਸਟੇਡੀਅਮਾਂ ਦਾ ਕੰਮ ਵੀ ਸ਼ੁਰੂ ਕਰਨਾ ਹੈ। ਸੜਕਾਂ ਆਪਣੇ ਸੱਠ ਸੜਕਾਂ ਮਨਜ਼ੂਰ ਹੋਈਆਂ ਸੀ ਪੰਜਾਬ ਆਪਣੇ ਜ਼ਿਲ੍ਹੇ ਆਪਣੇ ਹਲਕੇ ਲਹਿਰੇ ਦੀਆਂ, ਤੇ ਇਸੇ ਤਰ੍ਹਾਂ ਇਕੱਤੀ ਸੌ ਸਟੇਡੀਅਮ ਹੈ, ਉਹ 'ਚ ਵੀ ਜਿਹੜਾ ਆਪਣਾ ਹਿੱਸਾ ਬਣਦਾ ਹੈ ਉਹ ਵੀ ਆਪਾਂ ਨੂੰ ਮਿਲ ਜਾਣਾ। ਉਹ ਸਟੇਡੀਅਮਾਂ ਦੇ ਕੰਮ ਵੀ ਇਸ ਤੋਂ ਬਾਅਦ ਜਿਹੜੇ ਉਹ ਸ਼ੁਰੂ ਕਰਾਂਗੇ। ਤੇ ਕੰਮ ਸਾਰੀ ਪੰਜਾਬ ਸਰਕਾਰ ਪੂਰੇ ਜ਼ੋਰ ਦੇ ਨਾਲ ਕਰ ਰਹੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਔਰ ਅਸੀਂ ਉਹ ਕੰਮ ਪਹਿਲ ਦੇ ਆਧਾਰ ਤੇ ਕਰਦੇ ਹਾਂ ਜਿੰਨਾ ਕੰਮਾਂ ਦੀ ਪਹਿਲਾਂ ਲੋੜ ਹੈ। ਅੱਜ ਜਿਸ ਤਰ੍ਹਾਂ ਅਸੀਂ ਲਿਆ ਤੀ ਕਿ ਟੇਲਾਂ ਤੇ ਪਾਣੀ ਬਚਾਉਣਾ ਹੈ, ਇਹ ਮੈਂ ਸਮਝਦਾ ਸਾਰੇ ਕੰਮਾਂ ਤੋਂ ਜ਼ਿਆਦਾ ਜ਼ਰੂਰੀ ਹੈ। ਤੇ ਸਰਕਾਰ ਨੇ ਤੇ ਪੈਂਤੀ ਸੌ ਕਰੋੜ ਰੁਪਈਆ ਵੀ ਖਰਚਿਆ। ਹੁਣ ਆਪਣੀ ਦੇਖ ਲਓ, ਆਪਣੇ ਸਾਰੇ ਜਿਹੜਾ ਪਾਣੀ ਦੀ ਆਸ ਮੁਕਾਤੀ ਸੀ ਤੇ ਸਾਰੇ ਪਾਣੀ ਲੱਗ ਗਿਆ, ਸਾਰੇ ਹੋ ਗਿਆ ਨਾ ਪਾਣੀ ਦਾ ਹੈ, ਸਾਰੇ ਖੇਤਾਂ ਦੇ ਵਿੱਚ ਸਾਰਾ ਸਹੀ ਹੋ ਗਿਆ, ਕੋਈ ਕਮੀ ਪੇਸ਼ੀ ਤੇ ਨਹੀਂ।
ਅੱਛਾ, ਪਾਈਪਲਾਈਨ ਆਈ ਪਈ ਹੈ, ਪਾਈਪਲਾਈਨ ਆਈ ਹੈ ਤਾਂ ਜੀਰੀਆਂ ਤੋਂ ਬਾਅਦ ਉਹ ਵੀ ਕੰਮ ਸ਼ੁਰੂ ਹੋ ਜਾਣਾ। ਸੋ ਮੈਂ ਸਮਝਦਾ ਵੀ ਇਹ ਕੰਮਾਂ ਦਾ ਨਿੱਜੀ ਤੌਰ ਤੇ ਲੋਕਾਂ ਨੂੰ ਫਾਇਦਾ, ਧਰਤੀ ਹੇਠਲਾ ਪਾਣੀ ਬਚੂਗਾ, ਧਰਤੀ ਹੇਠਲਾ ਪਾਣੀ ਬਚਣਾ, ਬਿਜਲੀ ਬਚਣੀ ਹੈ, ਜਿਹੜੀ ਵੀਹ ਵੀਹ ਪਾਵਰ ਦੀਆਂ ਮੋਟਰਾਂ ਨੇ ਆਪਣੇ, ਉਹ ਵੀ ਬਿਜਲੀ ਬਚ ਜਾਣੀ ਹੈ। ਅੱਠ ਅੱਠ ਫੁੱਟ ਪਾਣੀ ਤੇਈ ਸੌ ਪਿੰਡਾਂ ਦੇ ਵਿੱਚ ਅੱਠ ਅੱਠ ਫੁੱਟ ਤੱਕ ਪਾਣੀ ਆਇਆ। ਆਪਣੇ ਜੇ ਕਿਤੇ ਮਾਰ ਪਈ ਹੈ ਤਾਂ ਖੇਤਾਂ ਤੱਕ ਰਹੀ ਹੈ, ਘਰਾਂ 'ਚ ਆਪਣੀ ਬੱਚਤ ਰਹੀ ਹੈ, ਪਰ ਉੱਥੇ ਸਾਰੇ ਪਿੰਡ ਵੀ ਖਤਮ ਹੋ ਗਏ। ਤੇ ਅਜਿਹੇ ਸਮੇਂ ਕੇਂਦਰ ਸਰਕਾਰ ਦਾ ਫਰਜ਼ ਹੁੰਦਾ ਕਿ ਬਾਂਹ ਫੜੇ, ਪਰ ਇੱਥੇ ਜੋ ਮਜ਼ਾਕ ਪੰਜਾਬ ਦੇ ਨਾਲ ਹੋਇਆ, ਮੈਂ ਇਹ ਗੱਲ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੋਦੀ ਸਾਹਿਬ ਆਏ ਸੋਲਾਂ ਸੌ ਕਰੋੜ ਰੁਪਏ ਦੀ ਗੱਲ ਕਰਕੇ, ਹੁਣ ਤੁਸੀਂ ਦੱਸ ਰਹੇ ਹੋ ਬਾਈ ਸੌ ਤੇਈ ਸੌ ਪਿੰਡ ਰੁੜ ਗਏ, ਇੱਕ ਪਿੰਡ ਨੂੰ ਇੱਕ ਕਰੋੜ ਰੁਪਈਆ ਨਹੀਂ ਆਉਂਦਾ। ਚਲੋ ਕੁੱਲ ਮਿਲਾ ਕੇ ਆਪਣੀ ਬੱਚਤ ਰਹਿ ਗਈ ਉਹਦੇ ਪਿੱਛੇ ਤਾਂ। ਤੇ ਉੱਥੇ ਮਜ਼ਾਕ ਸਾਡੇ ਨਾਲ ਹੋਇਆ, ਵੀਹ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋਇਆ ਤੇ ਸੋਲਾਂ ਸੌ ਕਰੋੜ ਦੀ ਗੱਲ ਕਰ ਲਈ, ਉਹ ਵੀ ਨਹੀਂ ਦਿੱਤੇ ਸਾਨੂੰ। ਇਹ ਸਾਰਾ ਪਤਾ ਕੀ ਹੈ, ਇਹ ਸਾਰਾ ਚੱਕਰ ਕੀ ਹੈ? ਇਹ ਸਾਰਾ ਚੱਕਰ ਇਹ ਹੈ ਕਿ ਪੰਜਾਬ ਸਰਕਾਰ ਨੂੰ ਬਿਲਕੁਲ ਇਸ ਤਰ੍ਹਾਂ ਕਰਦੇ ਹੋ ਕਿ ਪੰਜਾਬ ਸਰਕਾਰ ਦੇ ਪੱਲੇ ਨਾ ਕੁਛ ਰਹੇ। ਹੁਣ ਉੱਥੇ ਸਾਨੂੰ ਤਾਂ ਨੁਕਸਾਨ ਦੇਣਾ ਹੀ ਪੈਣਾ ਉਹਨਾਂ ਨੂੰ, ਜਿਹੜੇ ਲੋਕ ਬਰਬਾਦ ਹੋ ਗਏ, ਜਿਨ੍ਹਾਂ ਲਵੇ ਰੋਟੀ ਦਾ ਸਾਧਨ ਨਹੀਂ ਰਿਹਾ, ਤੇ ਪੰਜਾਬ ਸਰਕਾਰ ਤਾਂ ਉਹਨਾਂ ਦੇ ਨਾਲ ਖੜੂਗੀ ਨਾ। ਇਹ ਕਿ ਪੰਜਾਬ ਸਰਕਾਰ ਕੋਲੇ ਕੁਛ ਰਹੇ ਨਾ, ਪੰਜਾਬ ਸਰਕਾਰ ਉੱਥੇ ਸਾਰਾ ਖਰਚਦੇ, ਕਿਉਂਕਿ ਪਹਿਲਾਂ ਵੀ ਇਹੀ ਕਰਦੇ ਰਹੇ ਨੇ। ਸਾਰਾ ਆਰਡੀਐਫ ਦਾ ਪੈਸਾ ਰੋਕਿਆ ਹੋਇਆ। ਆਹੀ ਸੜਕਾਂ ਦੀ ਜਿਹੜੀ ਗੱਲ ਕਰਦੇ ਆ, ਇਹ ਸੜਕਾਂ ਤਿੰਨ ਸਾਲ ਪਹਿਲਾਂ ਬਣਨੀਆਂ ਚਾਹੀਦੀਆਂ ਸੀ, ਪਰ ਤੁਸੀਂ ਸਾਰੇ ਜਾਣਦੇ ਹੋ ਕਿ ਇਹ ਸੜਕਾਂ ਦਾ ਪੈਸਾ ਜਿਹੜਾ ਹੈ ਆਰਡੀਐਫ ਰੂਰਲ ਡਿਵੈਲਪਮੈਂਟ ਫੰਡ ਦੇ ਰਾਹੀਂ ਆਉਂਦਾ ਹੈ, ਜਿਹੜਾ ਮੋਦੀ ਸਾਹਿਬ ਨੇ ਸਾਰਾ ਰੋਕਤਾ ਸੀ। ਰੋਕਿਆ ਸਿਰਫ ਇਸ ਕਰਕੇ ਸੀ ਕਿਉਂਕਿ ਪਹਿਲੇ ਸਾਲ ਅਸੀਂ ਲੋਕਾਂ ਨੇ ਸਹੂਲਤਾਂ ਬੜੀਆਂ ਦੇ ਦਿੱਤੀਆਂ, ਬਿਜਲੀ ਫਰੀ ਕਰਤੀ, ਮੁਹੱਲਾ ਕਲੀਨਿਕ ਖੋਲ੍ਹਤੇ, ਵੀਹ ਹਜ਼ਾਰ ਨੌਕਰੀ ਦੇ ਦਿੱਤੀ, ਬਿਨਾਂ ਪੈਸੇ ਨੌਕਰੀ ਦੇ ਦਿੱਤੀ। ਆਪਣੇ ਪਿੰਡ ਚੋਂ ਲੱਗੇ ਹੋਣਗੇ ਬੱਚੇ, ਲੱਗੇ ਆ? ਕਿਸੇ ਦਾ ਪੈਸਾ ਲੱਗਿਆ ਕਿਤੇ? ਕੋਈ ਕੋਈ ਸਿਫਾਰਿਸ਼ ਨਹੀਂ। ਕਿੱਡੀ ਵੱਡੀ ਗੱਲ ਕੀਤੀ ਸੀ। ਸੋ ਇਹਨਾਂ ਸਾਰੀਆਂ ਗੱਲਾਂ ਤੋਂ ਤੰਗ ਆ ਗਏ, ਇਹਨਾਂ ਸਾਰੀਆਂ ਗੱਲਾਂ ਤੋਂ ਔਖੇ ਹੋ ਗਏ ਵੀ ਜੇ ਇਸ ਤਰ੍ਹਾਂ ਕੰਮ ਕਰਦੇ ਰਹੇ ਤੇ ਸਾਰੀ ਦੁਨੀਆ ਇਹਨਾਂ ਦੇ ਨਾਲ ਹੋ ਜਾਊਗੀ। ਵੋਟਾਂ ਦੀ ਰਾਜਨੀਤੀ ਆ ਗਈ ਜਿਹੜੀ ਨਹੀਂ ਹੋਣੀ ਚਾਹੀਦੀ ਸੀ। ਔਰ ਮੈਂ ਇਹ ਵੀ ਗੱਲ ਵਿਧਾਨ ਸਭਾ 'ਚ ਕਹੀ ਸੀ ਕਿ ਅੱਜ ਪੰਜਾਬ ਦੇ ਲੋਕਾਂ ਨੂੰ ਲੋੜ ਹੈ, ਮਦਦ ਦੀ ਲੋੜ ਹੈ। ਜੇ ਰਾਜਨੀਤੀ ਕਰਨੀ ਕਰ ਲਾਂਗੇ ਸਵਾ ਸਾਲ ਬਾਅਦ, ਇਲੈਕਸ਼ਨ ਆਉਣਾ ਸਤਾਈ ਦੇ ਵਿੱਚ, ਸਾਰੇ ਜ਼ੋਰ ਲਾਣਗੇ, ਲਾਈਏ ਉੱਥੇ ਜਿੰਨਾ ਜ਼ੋਰ ਲੱਗਦਾ, ਪਰ ਅੱਜ ਤਾਂ ਪੰਜਾਬ ਦੀ ਮਦਦ ਕਰਨੀ ਚਾਹੀਦੀ ਹੈ ਨਾ।
ਹੁਣ ਉਲਟਾ ਹਿਸਾਬ ਮੰਗਣ ਲੱਗੇ, ਕਿਤਾਬਾਂ ਖੋਲ੍ਹ ਕੇ ਬਹਿ ਗਏ। ਗੱਲਾਂ ਜੋ ਪੰਜਾਬ ਸਰਕਾਰ ਨਾਲ ਕੀਤੀਆਂ ਜਾ ਰਹੀਆਂ ਨੇ, ਕੋਈ ਵਧੀਆ ਗੱਲਾਂ, ਪਰ ਫਿਰ ਵੀ ਪੰਜਾਬ ਸਰਕਾਰ ਲੋਕਾਂ ਦੇ ਨਾਲ ਖੜੀ ਹੈ। ਜਿਹੜੇ ਕੰਮ ਹੋ ਰਹੇ ਨੇ ਤੁਹਾਡੇ ਸਾਹਮਣੇ ਨੇ ਸਾਰੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਕੰਮ ਤੁਹਾਡੇ ਬਕਾਇਆ ਨੇ ਉਹ ਕੰਮ ਵੀ ਆਪਾਂ ਕਰਕੇ ਦੇਵਾਂਗੇ। ਸੋ ਮੈਂ ਤੁਹਾਡਾ ਧੰਨਵਾਦ ਵੀ ਕਰਦਾ ਤੇ ਛੇਤੀ ਜਾਣ ਦੀ ਮੈਂ ਮਾਫੀ ਵੀ ਚਾਹੁੰਦਾ, ਕਿਉਂਕਿ ਮੈਂ ਹਲੇ ਮਕਰੌੜ ਸਾਹਿਬ ਜਾਣਾ ਹੈ, ਉਸ ਤੋਂ ਬਾਅਦ ਚੰਡੀਗੜ੍ਹ ਮੀਟਿੰਗ ਹੈ।
ਆਮ ਆਦਮੀ ਪਾਰਟੀ।
ਹਾਂ ਕੌਣ?
ਜਿਹਦੇ ਕੋਲ ਮਸ਼ੀਨ ਹੈ ਜੀ,
ਹਾਂ ਜੀ, ਮੇਰੇ ਕੋਲ ਗੱਲ ਕਰ
ਕੱਲਾ ਕੱਲਾ ਬੰਦਾ ਬਾਤ ਕਰ ਲਿਓ।
ਕੀ ਹਾਲ? ਜਿਹੜਾ ਕੁਝ ਦੇਖੋ ਮੇਰੇ ਹੱਥ 'ਚ ਆਈ ਜਾਂਦਾ, ਮੈਂ ਨਾਲ ਦੀ ਨਾਲ ਦੇਈ ਜਾਂਦਾ, ਪਰ ਜਿਹੜੀ ਹੁਣ ਹਾਂ ਇਹ ਮੈਂ ਕਰਦਾ,
ਪਰਾਲੀ ਵਾਲਾ ਮੈਂ ਨਹੀਂ ਸਾਡਾ ਨਹੀਂ, ਸਾਨੂੰ ਅੱਗ ਲਾਣੀ ਪਊਗੀ ਜੀ, ਚਾਹੇ ਜੇਲ੍ਹ ਚ ਕਰ ਦੂੰ ਜੀ, ਹੋਰ ਕੀ ਕਿਹਾ।
ਇਹ ਮੈਂ ਕਰਦਾ। ਬਾਕੀ ਜਿਹੜਾ ਹੁਣ ਦੇਖੋ ਮੋਦੀ ਸਾਰੇ ਪੈਸੇ ਰੋਕ ਕੇ ਖੜਿਆ, ਅਸਲੀਅਤ ਹੈ ਇਹ, ਜੇ ਮੈਂ ਕੋਈ ਵੋਟਾਂ ਨਹੀਂ ਲੈਣੀਆਂ।
ਨਹੀਂ, ਉਹ ਤਾਂ ਸਾਨੂੰ ਵੀ ਪਤਾ ਜੀ, ਸਾਰੇ ਦਿਨ ਦੇਖਦੇ ਆ।
ਪਰਾਲੀ ਵਾਲੇ ਫਰੀ ਕੇ ਪੈਸੇ ਮੰਗ ਰਹੇ ਜੀ ਆ। ਆਨੇ ਵੱਢਣ ਵਾਲੇ ਬਹੁਤ ਨਾ ਪਰਾਲੀ ਵਾਲੇ ਆ।
ਦਸ ਮਸ਼ੀਨਾਂ ਤਾਂ ਸਾਡੇ ਪਿੰਡ ਵਿੱਚ ਸਬਸਿਡੀ ਵਿੱਚ ਲਾ ਰੱਖਿਆ ਗੌਰਮੈਂਟ ਨੇ, ਕਰੋੜਾਂ ਰੁਪਏ ਕਿਉਂ ਦੇ ਜੀ ਉਹਨਾਂ ਨੂੰ?
ਹਾਂਜੀ।